ਹਾਂਜੀ ਹਰੀ ਜੀ, ਅੱਜ ਜੋ ਇੱਥੇ ਖੂਨਦਾਨ ਕੈਂਪ ਲਗਾਇਆ, ਕਿੰਨੇ ਵਜੇ ਸ਼ੁਰੂ ਹੋਇਆ ਸੀਗਾ ਔਰ ਕਿੰਨੇ ਵਜੇ ਤੱਕ ਚੱਲੂਗਾ ਔਰ ਕਿੰਨੇ ਯੂਨਿਟ ਜਿਹੜਾ ਹੈਗਾ ਡੋਨੇਟ ਹੋ ਚੁੱਕਾ?
ਸਤਿ ਸ਼੍ਰੀ ਅਕਾਲ ਜੀ। ਇਹ ਕੈਂਪ ਜਿਹੜਾ ਸਵੇਰੇ 10:30 ਵਜੇ ਸ਼ੁਰੂ ਕੀਤਾ ਗਿਆ ਸੀਗਾ ਜੀ, ਇਹ 2 ਤੋਂ ਲੈ ਕੇ 3 ਵਜੇ ਤੱਕ ਚੱਲੂਗਾ। ਇਹਦੇ ਵਿੱਚ ਹੁਣ ਤੱਕ 80-85 ਯੂਨਿਟ ਹੋ ਚੁੱਕੇ ਆ ਅਤੇ ਅੱਗੇ ਸਾਨੂੰ ਉਮੀਦ ਹੈ ਜੀ ਕਿ 100, 125 ਯੂਨਿਟ ਇਕੱਠੇ ਹੋ ਜਾਣਗੇ 3 ਕੁ ਵਜੇ ਤੱਕ ਜੀ।
ਕੀ ਲੋਕਾਂ ਨੂੰ ਅਪੀਲ ਕਰਦੇ ਹੋ?
ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੀ, ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਆ। ਅੱਜ ਵੀ ਹੁਣ ਇੱਥੇ ਕੈਂਪ 'ਤੇ ਚੱਲਦੇ ਚੱਲਦੇ ਤਿੰਨ ਚਾਰ ਥੈਲੀਸੀਮੀਆ ਦੇ ਪੇਸ਼ੈਂਟ, ਜਿਹੜੇ ਬੱਚਿਆਂ ਨੂੰ ਬਲੱਡ ਲੱਗਦਾ, ਉਹਨਾਂ ਦੀ ਕਾਲ ਆਈ ਆ, ਓ ਨੈਗੇਟਿਵ, ਏ ਨੈਗੇਟਿਵ। ਉਹਨਾਂ ਨੇ ਕਿਸੇ ਨੇ ਪਰਸੋਂ ਲਵਾਉਣ ਆਉਣਾ, ਕਿਸੇ ਨੇ ਚੌਥੇ, ਅਤੇ ਇਹਦੀ ਲੋੜ ਬਹੁਤ ਜ਼ਿਆਦਾ ਹੈ ਜੀ ਅਤੇ ਬਲੱਡ ਡੋਨੇਟ ਕਰਨਾ ਚਾਹੀਦਾ। ਜਿਵੇਂ ਆਪਾਂ ਨੂੰ ਪਤਾ ਹੈ ਵੀ ਬਲੱਡ ਦੀ ਲਾਗਤ ਬਹੁਤ ਜ਼ਿਆਦਾ ਹੈ, ਪਰ ਦਾਨ ਕਰਨ ਵਾਲੇ ਫੇਰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘੱਟ ਬੰਦੇ ਹੈਗੇ ਆ। ਕੈਂਪ ਵੀ ਸਮੇਂ ਸਮੇਂ ਸਿਰ ਲਾਉਣੇ ਜ਼ਰੂਰੀ ਹੈ ਅਤੇ ਜਿਹੜੇ ਸਵੈ ਆਪਦੀ ਇੱਛਾ ਦੇ ਮੁਤਾਬਿਕ ਆ ਕੇ ਬਲੱਡ ਬੈਂਕ ਦੇ ਵਿੱਚ ਡੋਨੇਟ ਕਰਨ ਬਲੱਡ ਵੀ ਬਹੁਤ ਜ਼ਿਆਦਾ ਲੋੜ ਹੈ। ਸਾਨੂੰ ਖੁਸ਼ੀ ਹੈ ਕਿ ਸਾਡੇ ਕੈਂਪਾਂ ਦੇ ਵਿੱਚ ਨਵੇਂ ਤੋਂ ਨਵੇਂ 18 ਪਲੱਸ ਵਾਲੇ ਡੋਨਰ ਬਹੁਤ ਆ ਰਹੇ ਆ ਜੀ। ਅੱਜ ਵੀ ਕਾਫੀ ਨਵੇਂ ਬੰਦੇ ਆਏ ਆ, ਬੱਚੇ ਆਏ ਆ, ਜਿਹੜੇ ਕੋਈ 19 ਸਾਲ ਦਾ, ਕੋਈ ਹਜੇ ਫਸਟ ਟਾਈਮ ਦਿੱਤਾ ਬਲੱਡ। ਅਸੀਂ ਅਪੀਲ ਕਰਦੇ ਹਾਂ ਵੀ ਇਹ ਸਕੂਲਾਂ ਕਾਲਜਾਂ ਤੋਂ ਥੋੜ੍ਹਾ ਜਿਹਾ ਅਵੇਅਰਨੈਸ ਇਹਦੀ, ਅਸੀਂ ਵੀ ਸੈਮੀਨਾਰ ਲਾਉਣ ਜਾ ਰਹੇ ਹਾਂ ਆਉਣ ਵਾਲੇ ਸਮੇਂ 'ਚ, ਅਤੇ ਬਹੁਤ ਜ਼ਰੂਰੀ ਹੈ ਜੀ ਇਹ।
ਹਾਂਜੀ ਸਰ ਜੀ, ਅੱਜ ਜੋ ਇੱਥੇ ਮੈਡੀਕਲ ਦੇ ਵਿੱਚ ਬਲੱਡ ਬੈਂਕ ਲਗਾਇਆ, ਕੀ ਕਹਿਣਾ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਹ ਹਰ ਸਾਲ ਹੀ ਜਿਹੜਾ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਜਾਂਦਾ। ਸੋ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ, ਪੰਜਾਬ ਸੋਸ਼ਲ ਸੁਸਾਇਟੀ ਵੱਲੋਂ, ਸਾਰਿਆਂ ਵੱਲੋਂ ਜਿਹੜਾ ਇੱਥੇ ਸਹਿਯੋਗ ਦਿੱਤਾ ਗਿਆ ਅੱਜ। ਸੋ ਜਿਵੇਂ ਸਾਰੇ ਕਹਿੰਦੇ ਆ ਕਿ ਬਲੱਡ ਕੈਂਪ ਆ ਜਿਹੜਾ ਜਾਂ ਬਲੱਡ ਦਾਨ ਆ, ਇੱਕ ਮਹਾਂਦਾਨ ਹੁੰਦਾ। ਸੋ ਆਪਾਂ ਨੂੰ ਕਰਨਾ ਚਾਹੀਦਾ। ਗੁਰੂ ਸਾਹਿਬ ਨੇ ਆਪਣੇ ਲਈ, ਆਪਣੇ ਆਉਣ ਵਾਲੇ ਫਿਊਚਰ ਲਈ ਪਰਿਵਾਰ ਵਾਰਿਆ।
ਅਤੇ ਆਪਾਂ ਨੂੰ ਵੀ ਮਹਾਂਦਾਨ ਖੂਨਦਾਨ ਦੇ ਵਿੱਚ ਜਿਹੜਾ ਉਹ ਜ਼ਰੂਰ ਹਿੱਸਾ ਪਾਉਣਾ ਚਾਹੀਦਾ, ਕਿਉਂਕਿ ਜਾਤ ਪਾਤ ਤੋਂ ਵੱਖਰਾ ਕਰਦਾ। ਜੇ ਆਪਾਂ ਜਾਤ ਪਾਤ ਦੇ ਵਿਤਕਰੇ ਦੇ ਵਿੱਚ ਹਸੇ ਵੀ ਫਸੇ ਹੋਏ ਹਾਂ ਅਤੇ ਫਿਰ ਇੱਥੇ ਆਪਾਂ ਨੂੰ ਬਦਲ ਜਾਣਾ ਚਾਹੀਦਾ, ਕਿਉਂਕਿ ਜਦੋਂ ਮੈਡੀਕਲ ਦੇ ਵਿੱਚ ਆਪਾਂ ਆਪਦਾ ਮਰੀਜ਼ ਲੈ ਕੇ ਆਉਂਦੇ ਹਾਂ ਜਾਂ ਆਪ ਦਾਖਲ ਹੁੰਦੇ ਹਾਂ, ਉਦੋਂ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ ਅਤੇ ਆਪਾਂ ਨੂੰ ਐਂ ਹੁੰਦਾ ਵੀ ਯਾਰ ਕਿਵੇਂ ਨਾ ਕਿਵੇਂ ਬਲੱਡ ਮਿਲ ਜੇ। ਅਤੇ ਜਦੋਂ ਕੋਈ ਅਗਲਾ ਪੁੱਛਦਾ ਕਿ ਯਾਰ ਬਲੱਡ ਮਤਲਬ ਹੁਣ ਤੁਹਾਨੂੰ ਬਈ ਕਿਹੜੀ ਜਾਤ ਦਾ ਚਾਹੀਦਾ, ਉਹ ਕਹਿੰਦਾ ਵੀ ਜਿਹੜਾ ਮਰਜ਼ੀ ਲਿਆ ਅਤੇ ਕੇਰਾਂ ਸਾਡਾ ਮਰੀਜ਼ ਬਚਾ ਦੇ ਅਤੇ ਸਾਨੂੰ ਬਲੱਡ ਚਾਹੀਦਾ। ਮਤਲਬ ਉੱਥੇ ਆ ਕੇ ਸਾਰੀ ਇਹ ਸਥਿਤੀ ਜਿਹੜੀ ਆ ਫੇਲ ਹੋ ਜਾਂਦੀ ਹੈ। ਸੋ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਜਿਵੇਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਆਪਸ ਵਿੱਚ ਟਕਰਾਅ ਦੀ ਸਥਿਤੀ ਬਣਾਉਣ ਦੀ ਕੋਸ਼ਿਸ਼ ਕਰਦੀਆਂ ਸਾਰੀਆਂ, ਉਹ ਸਾਰੀਆਂ ਆਪਸ ਵਿੱਚ ਇੱਕ ਆ। ਸੋ ਆਪਾਂ ਨੂੰ ਵੀ ਆਪਸ ਵਿੱਚ ਇੱਕ ਰਹਿ ਕੇ ਜਿਹੜਾ ਬਲੱਡ ਦਾਨ ਕਰਨਾ ਚਾਹੀਦਾ। ਸੋ ਸਭ ਤੋਂ ਵੱਡੀ ਗੱਲ ਇੱਕ ਮੈਂ ਕਹਿਣੀ ਚਾਹੁੰਦਾ ਕਿ ਲੋਕ ਜਿਹੜੇ ਆ ਉਹ ਇੱਕ ਵੱਡੀ ਗੱਲ ਕਹਿੰਦੇ ਆ ਕਿ ਯਾਰ ਇੰਨੇ ਕੈਂਪ ਲੱਗਦੇ ਆ, ਬਲੱਡ ਜਾਂਦਾ ਕਿੱਥੇ ਆ? ਸੋ ਜਿਨ੍ਹਾਂ ਨੂੰ ਇਹ ਵਹਿਮ ਹੈ, ਸਾਨੂੰ ਵੀ ਵਹਿਮ ਸੀ, ਪਰ ਜਦੋਂ ਵਿੱਚ ਵੜੀਏ ਨਾ ਉਦੋਂ ਪਤਾ ਲੱਗਦਾ। ਸੋ ਮੈਡੀਕਲ ਦੇ ਵਿੱਚ ਆਉਣ, ਇੱਥੇ ਬੈਠਣ ਸਾਰਾ ਦਿਨ, ਅਤੇ ਉਹਨਾਂ ਨੂੰ ਸਪਸ਼ਟ ਹੋ ਜਾਊਗਾ ਵੀ ਬਲੱਡ ਜਾਂਦਾ ਕਿੱਧਰ ਹੈ, ਮਤਲਬ ਪਤਾ ਲੱਗ ਜਾਊਗਾ। ਮਤਲਬ ਜਿੰਨੀ ਐਡੀ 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 ਵੱਡੀ ਕੁਆਂਟਿਟੀ ਦੇ ਵਿੱਚ ਇੱਥੇ ਮਰੀਜ਼ ਆ ਅਤੇ ਸਾਰਾ ਬਲੱਡ ਆ ਜਿਹੜਾ ਉੱਧਰ ਜਾਂਦਾ ਅਤੇ ਬਲੱਡ ਤਾਂ ਬਚਦਾ ਹੀ ਨਹੀਂ। ਸੋ ਬਲੱਡ ਬਹੁਤ ਘੱਟ ਆ, ਬਲੱਡ ਵੱਧ ਤੋਂ ਵੱਧ ਦਾਨ ਕਰੋ ਜਿੰਨਾ ਵੀ ਕਰ ਸਕਦੇ ਹੋ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਔਰ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ 'ਤੇ ਹਰ ਸਾਲ ਹੀ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਬਲੱਡ ਕੈਂਪ ਲਾਇਆ ਜਾਂਦਾ ਹੈ, ਜੋ ਕਿ ਤੁਸੀਂ ਦੇਖ ਸਕਦੇ ਆ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। 12:30 ਵਜੇ ਆ ਜਾਂ 70 ਯੂਨਿਟ ਦੇ ਉੱਤੇ ਟੱਪ ਗਿਆ ਹੈ। ਸਾਡਾ ਸਲਾਹ ਹੈ ਕਿ 100 ਯੂਨਿਟ ਟਪਾ ਦਾਂਗੇ। ਹਰ ਸਾਲ ਹੀ ਕੈਂਪ ਲਾਉਂਦੇ ਹਾਂ, ਬਲੱਡ ਕੈਂਪ, ਅਤੇ ਮੈਂ ਅਪੀਲ ਕਰਦਾ ਕਿ ਨੌਜਵਾਨਾਂ ਨੂੰ ਕਿ ਬਲੱਡ ਦੇਣਾ ਚਾਹੀਦਾ, ਕਿ ਨਸ਼ੇ ਨੂੰ ਛੱਡ ਕੇ ਬਲੱਡ ਜੋ ਦਿੰਦੇ ਹਾਂ ਆਪਾਂ 24 ਘੰਟਿਆਂ 'ਚ ਪੂਰਾ ਹੋ ਜਾਂਦਾ ਹੈ। ਇਹ ਬਲੱਡ ਹਜੇ ਤੱਕ ਦੁਨੀਆ ਵਿੱਚ ਆਰਟੀਫਿਸ਼ਲ ਤਿਆਰ ਨਹੀਂ ਹੋਇਆ। ਜੋ ਵੀ ਬਲੱਡ ਆਪਾਂ ਨੂੰ ਬੋਡੀ ਦੀ ਦਿੰਦੇ ਹਾਂ, ਬਲੱਡ ਸਾਫ਼ ਹੋ ਕੇ ਸਗੋਂ ਆਪਣੇ ਸਰਕੂਲੇਸ਼ਨ ਸਿਸਟਮ ਵਧੀਆ ਹੁੰਦਾ ਬੋਡੀ ਵਾਸਤੇ। ਇਸ ਕਰਕੇ ਆਪਾਂ ਨੂੰ ਬਲੱਡ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ, ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਦੇਵੀ ਵਾਲਾ ਜੀ।
ਅੱਜ ਤੁਸੀਂ ਖੂਨਦਾਨ ਕਰਨ ਆਏ ਹੋ, ਕਿੰਨੀ ਵਾਰੀ ਖੂਨਦਾਨ ਕੀਤਾ?
ਮੈਂ 22 ਵਾਰ ਕੀਤਾ ਜੀ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੂਨਦਾਨ ਕੀਤਾ?
ਇੱਥੇ 15 ਵਾਰ ਤਾਂ ਮੈਡੀਕਲ ਦੇ ਵਿੱਚ ਹੀ ਕੀਤਾ ਜੀ ਅਤੇ ਦਇਆਨੰਦ ਹਸਪਤਾਲ ਲੁਧਿਆਣੇ ਦੇ ਵਿੱਚ ਕੀਤਾ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਖੂਨਦਾਨ ਕਰਕੇ?
ਮੈਨੂੰ ਖੂਨਦਾਨ ਕਰਕੇ ਬਹੁਤ ਵਧੀਆ ਮਹਿਸੂਸ ਹੁੰਦਾ ਜੀ ਅਤੇ ਮੈਂ ਆਪਣੇ ਹੋਰ ਵੀ ਭੈਣ ਭਰਾਵਾਂ ਨੂੰ ਕਹਿੰਦਾ ਵੀ ਖੂਨਦਾਨ ਕਰਿਆ ਕਰੋ, ਕਿਸੇ ਦੀ ਜਾਨ ਬਚ ਸਕਦੀ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਖੂਨਦਾਨ ਕਰਕੇ?
ਨਹੀਂ ਜੀ।
ਕਿਸੇ ਤਰ੍ਹਾਂ ਦੀ ਨਹੀਂ?
ਨਹੀਂ ਜੀ।
ਹਾਂਜੀ ਪ੍ਰਧਾਨ ਜੀ, ਅੱਜ ਜੋ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ, ਕਿੰਨਵਾਂ ਖੂਨਦਾਨ ਕੈਂਪ ਆ ਔਰ ਕਿੰਨੇ ਯੂਨਿਟ ਜਿਹੜਾ ਹੈਗਾ ਡੋਨੇਟ ਹੋਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ। ਜਦੋਂ ਅਸੀਂ ਸਾਰੇ ਮੈਂਬਰਾਂ ਨੇ ਮੀਟਿੰਗ ਕੀਤੀ ਕਿ ਆਉਣ ਵਾਲੇ ਸ਼ਹੀਦੀ ਦਿਨ ਦੇ ਵਿੱਚ, ਸ਼ਹੀਦੀ ਦਿਹਾੜੇ ਚੱਲ ਰਹੇ ਆ ਜੋ, ਉਸ ਦਿਨ ਕੋਈ ਨਾ ਕੋਈ ਯੋਗਦਾਨ ਪਾਇਆ ਜਾਵੇ, ਅਤੇ ਸਾਰੀ ਸੁਸਾਇਟੀ ਮੈਂਬਰ ਅਤੇ ਅਹੁਦੇਦਾਰਾਂ ਨੇ ਕਿਹਾ ਵੀ ਹਰੇਕ ਸਾਲ ਹੀ ਆਪਾਂ ਖੂਨਦਾਨ ਕੈਂਪ ਲਾਉਂਦੇ ਹਾਂ ਅਤੇ ਇਸ ਸਾਲ ਵੀ ਖੂਨਦਾਨ ਕੈਂਪ ਲਾਇਆ ਜਾਵੇ, ਕਿਉਂਕਿ ਜਿਹੜਾ ਖੂਨਦਾਨ ਹੈ ਮਹਾਂਦਾਨ ਹੈ, ਇਸ ਤੋਂ ਉੱਪਰ ਕੋਈ ਦਾਨ ਨਹੀਂ। ਅਤੇ ਜਿਹੜਾ ਕਿਸੇ ਨੂੰ ਖੂਨ ਦੀ ਜ਼ਰੂਰਤ ਹੈ, ਦੇਖੋ ਸਾਇੰਸ ਨੇ ਕਿੰਨੀ ਤਰੱਕੀ ਕਰ ਲਈ ਹੈ, ਪਰ ਅੱਜ ਤੀਕਰ ਕੋਈ ਖੂਨ ਡੁਪਲੀਕੇਟ ਨਹੀਂ ਬਣਾ ਸਕੇ। ਖੂਨ ਤਾਂ ਹੀ ਕਿਸੇ ਨੂੰ ਜੇ ਪੂਰਾ ਹੋ ਸਕਦਾ ਜੇਕਰ ਕੋਈ ਦਾਨ ਕਰੂਗਾ। ਅਤੇ ਨੌਜਵਾਨਾਂ ਦੇ ਵਿੱਚ ਅੱਜ ਬੜਾ ਉਤਸ਼ਾਹ ਹੈ। ਹਰੇਕ ਹੀ ਮੈਂਬਰਾਂ ਨੇ ਜਾਂ ਜਿਹੜੇ ਜਿੰਨੇ ਵੀ ਜਾਣਕਾਰ ਸੀਗੇ, ਦੋਸਤ ਮਿੱਤਰ, ਸਾਰਿਆਂ ਨੇ ਆਪਦੀ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰਾ ਮਤਲਬ ਵੈਲ ਪਲਾਨ ਕਰਕੇ ਮਤਲਬ ਜਿੰਨੇ ਵੀ ਡੋਨਰ ਸੀਗੇ ਵੱਧ ਤੋਂ ਵੱਧ ਉਹ ਆਏ ਹੈ। ਸਾਡਾ 100 ਯੂਨਿਟ ਦਾ ਟਾਰਗੇਟ ਸੀਗਾ, 70 ਤੋਂ ਉੱਪਰ ਹੋ ਚੁੱਕੇ ਹੈ। ਅਤੇ ਹਾਲੇ ਜਿਵੇਂ ਤੁਸੀਂ ਵੇਖ ਹੀ ਲਿਆ ਕਿਵੇਂ ਮਤਲਬ ਲੋਕ ਲਾਈਨਾਂ ਦੇ ਵਿੱਚ ਜਿਹੜੀ ਹੈਗੀ ਆ ਡੋਨਰ ਹੈ, ਨੌਜਵਾਨ ਸਾਥੀ ਹੈ, ਲਾਈਨਾਂ 'ਚ ਲੱਗ ਲੱਗ ਕੇ ਖੂਨਦਾਨ ਦੀ ਵੇਟ ਕਰ ਰਹੇ ਹੈ। ਉਸੇ ਤਰ੍ਹਾਂ ਸਾਨੂੰ ਉਮੀਦ ਆ ਵੀ 100 ਤੋਂ ਉੱਪਰ ਯੂਨਿਟ ਹੋ ਜਾਣਗੇ। ਅਤੇ ਜਿੰਨੇ ਵੀ ਅੱਜ ਖੂਨਦਾਨ ਕਰਨ ਵਾਸਤੇ ਦਾਨੀ ਸੱਜਣ ਆਏ ਹੈ, ਮੈਂ ਆਪਦੇ ਵੱਲੋਂ, ਬਾਬਾ ਸ਼੍ਰੀ ਚੰਦ ਸੁਸਾਇਟੀ ਦੇ ਸਾਰੇ ਅਹੁਦੇਦਾਰਾਂ ਵੱਲੋਂ, ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਜੋ ਸੁਸਾਇਟੀ ਦੇ ਸਰਪ੍ਰਸਤ ਹੈ ਮਹੰਤ ਬਲਦੇਵ ਦਾਸ ਜੀ, ਸਮਾਧਾਂ ਵਾਲੇ ਸੰਤ ਹੈ, ਉਹ ਸਾਨੂੰ ਗਾਈਡਲਾਈਨ ਕਰਦੇ ਰਹਿੰਦੇ ਆ। ਜੋ ਵੀ ਅਸੀਂ ਜੋ ਪ੍ਰੋਗਰਾਮ ਕਰਦੇ ਹਾਂ ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਕਰਦੇ ਹਾਂ, ਅਤੇ ਉਹਨਾਂ ਵੱਲੋਂ ਆਸ਼ੀਰਵਾਦ ਲੈ ਕੇ ਅੱਜ ਦਾ ਸਵੇਰ ਦਾ ਜਿਹੜਾ ਪ੍ਰੋਗਰਾਮ ਇਹ ਆਰੰਭ ਕੀਤਾ ਗਿਆ ਸੀਗਾ ਅਤੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਅਤੇ ਲੋਕ ਖੁਸ਼ੀ ਖੁਸ਼ੀ ਆਪਦੀ ਮਰਜ਼ੀ ਨਾਲ ਮਤਲਬ ਖੂਨਦਾਨ ਦੇ ਰਹੇ ਆ। ਅਤੇ ਜਿੰਨੇ ਵੀ ਸਾਥੀ ਹੈ ਮੇਰੇ ਨਾਲ, ਓਮ ਪ੍ਰਕਾਸ਼ ਪ੍ਰਧਾਨ ਜੀ ਖੜ੍ਹੇ ਹੈ, ਜਸਵੀਰ ਜੀ ਹੈ, ਸ਼ਰਨਜੀਤ ਜੀ ਹੈ, ਹੈਰੀ, ਮਤਲਬ ਸਾਰੇ ਜਗਮੀਤ ਜੀ, ਗੋਰਾ ਧਾਲੀਵਾਲ ਜੀ, ਸਾਰਿਆਂ ਦੇ ਮੈਂ ਮਤਲਬ ਨਾਮ ਲੈਣ ਲੱਗ ਗਿਆ ਬਹੁਤ ਨਾਮ ਵੱਡੇ ਬਣ ਜਾਣੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਕੇਸ਼ ਗਰਗ ਜੀ ਖੜ੍ਹੇ ਆ, ਜਿਹੜੇ ਵੀ ਸਾਡੇ ਸੁਸਾਇਟੀ ਦੇ ਸਲਾਹਕਾਰ ਹੈ। ਸਾਰੀ ਮਤਲਬ ਟੀਮ ਬਹੁਤ ਵਧੀਆ ਹੈ ਪਰਮਾਤਮਾ ਦੀ ਕਿਰਪਾ ਨਾਲ।
ਤੇ ਪ੍ਰਧਾਨ ਜੀ, ਕਿੰਨਵਾਂ ਖੂਨਦਾਨ ਕੈਂਪ ਹੈ ਇਹ?
ਅਤੇ ਹਾਂਜੀ, ਇਹ ਤੀਸਰਾ ਖੂਨਦਾਨ ਕੈਂਪ ਹੈ ਜੀ। ਪਿਛਲੇ ਵਾਰੀ ਸਾਡੇ 85 ਯੂਨਿਟ ਹੋਏ ਸੀਗੇ, ਉਸ ਤੋਂ ਪਿਛਲੇ ਵਾਰੀ ਸਾਡੇ 70 ਦੇ ਕਰੀਬ ਯੂਨਿਟ ਹੋਏ ਸੀਗੇ। ਅੱਜ 70 ਤੋਂ ਉੱਪਰ ਲੰਘ ਚੁੱਕੇ ਆ ਅਤੇ ਪੂਰੀ ਉਮੀਦ ਆ ਵੀ ਅੱਜ 100 ਯੂਨਿਟ ਅਸੀਂ ਪਾਰ ਕਰ ਦਾਂਗੇ। Thank you.